ਮੈਦਾਨ ਦੇ ਵਿੱਚ ਚੱਢਾ ਸਾਹਿਬ, ਉਹ 25, 25, 50। ਅੱਜ ਚੱਢਾ ਸਾਹਿਬ, ਤੁਸੀਂ ਨਸ਼ਿਆਂ ਦੇ ਵਿਰੁੱਧ ਰੋਪੜ 82 84 ਵਿੱਚ ਨ੍ਹੇਰੀ ਦਿੱਤੀ ਲਿਆ, ਨ੍ਹੇਰੀ ਦਿੱਤੀ ਲਿਆ। ਆਹ ਦੇਖੋ ਕਮਲ, ਇਹ ਆ ਮੁੰਡਾ ਜਲੇਬੀ ਵਾਂਗਾ ਸਿੱਧਾ। ਆਹ ਦੇਖੋ ਕਹਿੰਦੇ ਹੱਟ ਪਿੱਛੇ, ਉਹ ਬੱਲੇ, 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 ਬੱਲੇ। ਅੱਜ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ ਮੁੰਡੇ ਨੇ, ਉਹ ਬੱਲੇ। ਵਾਹ ਵੇ ਵਾਹ, ਵਾਹ ਵੇ ਵਾਹ। ਐਨੀਆਂ ਤਾੜੀਆਂ ਤਾਂ ਦੁਸ਼ਮਣ ਨੂੰ ਨਹੀਂ ਵੱਜਣੀਆਂ ਜਿੰਨੀਆਂ ਤੈਨੂੰ ਲੱਗਦੀਆਂ ਮੀਆਂ ਬਰਾੜ ਮੈਂ। ਐਨੀਆਂ ਤਾੜੀਆਂ। ਵਾਹ ਵੇ ਵਾਹ, ਬਹੁਤ ਵਧੀਆ। ਸ਼ਾਬਾਸ਼, ਤੇਰੀ ਮਾਤਾ ਨੂੰ ਸਲਾਮ, ਤੇਰੇ ਪਿਤਾ ਨੂੰ ਸਲਾਮ, ਤੇਰੇ ਟੀਚਰ ਨੂੰ ਸਲਾਮ, ਸਲਾਮ। ਓ ਬੱਲੇ, ਓ ਬੱਲੇ, ਆਹ ਦੇਖੋ ਕੀ ਬਣੀ ਜਾਂਦਾ, ਆਹ ਦੇਖੋ ਕੀ ਬਣੀ ਜਾਂਦਾ। ਵਾਹ ਬਈ ਵਾਹ। ਸਰ੍ਹੋਂ ਦੇ ਸਾਗ ਵਿੱਚ ਮੈਂ ਘਿਓ ਤੇ ਘਿਓ ਪਾਈ ਜਾਵਾਂ, ਉਹ ਮੱਕੀ ਦੀਆਂ ਰੋਟੀਆਂ ਨੂੰ ਗੋਰੇ ਗੋਰੇ ਖਾਈ ਜਾਵਾਂ। ਕਦੇ ਕਿਸੇ ਦਾ ਵੀ ਨਾ ਉਹ ਕੱਖ ਨਾ ਸ਼ਰਾਬ ਹੋਵੇ, ਆਪਣਾ ਪੰਜਾਬ ਹੋਵੇ, ਆਪਣਾ ਪੰਜਾਬ ਹੋਵੇ। ਆਹ ਦੇਖੋ, ਅੱਜ ਦੇ ਟਾਈਮ 'ਚ ਨੌਜਵਾਨਾਂ ਨੂੰ ਬੋਲ ਕੇ ਦਿਖਾਉਣਾ ਔਖਾ। ਆਹ ਦੇਖੋ ਕਿਹੜਾ ਆਸਣ ਕਰ ਦਿੱਤਾ ਏ। ਬਾਬਾ ਰਾਮਦੇਵ ਦੀ ਟੈਨਸ਼ਨ 'ਚ ਆ ਗਿਆ। ਜਦੋਂ ਕਮਲ ਦੇ ਇੰਸਟਾਗ੍ਰਾਮ ਆਈਡੀ ਤੇ 1.5 ਲੱਖ ਫੋਲੋਵਰ ਹੋ ਗਿਆ ਮਹੀਨੇ ਦੇ ਵਿੱਚ। ਬਾਬਾ ਰਾਮਦੇਵ ਦੀ ਟੈਨਸ਼ਨ 'ਚ ਆ ਗਿਆ। ਇਹ ਮੁੰਡਾ ਬਾਬਾ ਰਾਮਦੇਵ ਦੇ ਸੁਪਨੇ 'ਚ ਆਉਂਦੇ, ਇਹ ਸੁਪਨੇ 'ਚ ਵੀ ਆ। ਵਾਹ ਬਈ ਵਾਹ, ਓ, ਓ, ਓ। ਤਾੜੀਆਂ, ਤਾੜੀਆਂ। ਮੁੰਡਾ ਡਿਜ਼ਰਵ ਕਰਦਾ, ਮੁੰਡਾ ਡਿਜ਼ਰਵ ਕਰਦਾ। ਵਾਹ। ਹਜੇ ਤਾਂ ਸ਼ੁਰੂਆਤ ਮਿੱਤਰਾ, ਰੱਬ ਦੇ ਬਖਸ਼ੇ ਤਾਜ ਦੀਆਂ, ਉਹ ਬੜੀਆਂ ਲੰਬੀਆਂ ਰਾਹਾਂ ਨੇ ਸਤਿੰਦਰ ਤੇ ਸਰਤਾਜ ਦੀਆਂ, ਬੜੀਆਂ ਲੰਬੀਆਂ ਰਾਹਾਂ ਨੇ ਸਤਿੰਦਰ ਤੇ ਸਰਤਾਜ ਦੀਆਂ। ਇਹਦਾ 9000 ਰੁਪਏ ਦਾ ਮਾਣ ਹੋਇਆ ਪਿਛਲੇ ਦਿਨੀਂ ਕਬੱਡੀ ਟੂਰਨਾਮੈਂਟ ਤੇ। ਅਗਲੇ ਸਾਲ ਅੰਮ੍ਰਿਤਸਰ ਦੇ ਖੱਟੇ ਪਿੰਡ ਦੇ ਵਿੱਚ ਇਹਦਾ ਸੋਨੇ ਦੇ ਕੈਂਠੇ ਨਾਲ ਮਾਣ ਹੋਣਾ ਏ, ਇਹਦਾ ਸੋਨੇ ਦੇ ਕੈਂਠੇ ਨਾਲ ਮਾਣ ਹੋਣਾ ਏ। ਇਹ ਤਾਂ ਹੋਣਾ ਏ ਬੱਚਿਓ, ਜਦ ਇਹ ਸਵੇਰੇ ਗਰਾਊਂਡ 'ਚ ਆਉਂਦਾ ਏ, ਇਹ ਤਾਂ ਹੋਣਾ ਬੱਚਿਓ ਮਾਣ ਸਨਮਾਨ। ਇਹਨੂੰ ਕਿਤੇ ਆਈਫੋਨ ਮਿਲਦਾ, ਕਿਤੇ ਸੈਮਸੰਗ ਦਾ ਫੋਨ ਮਿਲਦਾ, ਕਿਤੇ ਦੇਸੀ ਘਿਓ ਦਾ ਪੀਪਾ ਮਿਲਦਾ। ਇਹ ਤਾਂ ਮਿਲਦਾ ਜਦੋਂ ਗਰਾਊਂਡ ਨਾਲ ਜੁੜਿਆ ਹੋਇਆ। ਮਾਸਟਰ ਜੀ, ਜਿੱਦਾਂ ਤੁਸੀਂ ਦੱਸਿਆ ਕਿ ਇਸ ਪਿੰਡ ਦੇ ਬੜੇ ਨੌਜਵਾਨ ਵੱਡੇ ਵੱਡੇ ਪਲੇਅਰ ਨੇ, ਇਹ ਵੀ ਮੁੰਡਾ ਕਹਿੰਦੇ ਸੇਵਾ ਕਰਾ ਗਿਆ।
ਛੋਟਾ ਜਿਹਾ ਨਮੂਨਾ, ਥੋੜ੍ਹਾ ਜਿਹਾ, ਛੋਟਾ ਜਿਹਾ ਨਮੂਨਾ ਦਿਖਾਉਣਾ ਚਾਹੁੰਦਾ। ਸ਼ਾਇਦ ਕਿਸੇ ਤੇ ਹੋ ਸਕਦਾ ਬਹੁਤ ਕਰ ਸਕਦੇ ਹੋਣ, ਪਰ ਜੋ ਮੈਂ ਕਰ ਸਕਦਾ, ਉਂਗਲਾਂ ਤੇ ਡੰਡ ਲਾਉਣ ਦੀ ਹੈ ਜੀ ਮੇਰੀ ਪ੍ਰੈਕਟਿਸ ਅੱਜ ਤੱਕ ਰਹੀ ਹੈ।
ਪਰ ਮੈਡਲਾਂ ਦੇ ਨਾਲ ਜਿਹਦੇ 'ਚ ਰੱਸਾ ਕੱਸੀ, ਦੌੜਾਂ ਤੇ ਬਜ਼ੁਰਗਾਂ ਦੀਆਂ ਦੌੜਾਂ, ਇਹ ਸਾਰੀਆਂ ਜਿਹੜੀਆਂ ਸਾਡੀਆਂ ਰਵਾਇਤੀ ਖੇਡਾਂ ਉਹ ਕਰਵਾਈਆਂ ਜਾਂਦੀਆਂ ਨੇ। ਮਕਸਦ ਇੱਕੋ ਹੀ ਹੈ ਕਿ ਪੰਜਾਬ ਦੀ ਜਵਾਨੀ ਤੇ ਸਾਰੇ ਪੰਜਾਬੀ ਮੁੜ ਕੇ ਗਰਾਊਂਡ ਦੀ ਮਿੱਟੀ ਨਾਲ ਜੁੜਨ, ਮੁੜ ਕੇ ਖੇਤਾਂ ਦੀ ਕਿਰਤ ਦੀ ਮਿੱਟੀ ਦੇ ਨਾਲ ਜੁੜਨ, ਕਿਉਂਕਿ ਜਦੋਂ ਗਰਾਊਂਡ ਦੀ ਮਿੱਟੀ ਦਾ ਨਸ਼ਾ, ਖੇਤਾਂ ਦੀ ਮਿੱਟੀ ਦਾ ਨਸ਼ਾ ਜਿਹੜਾ ਉਹ ਮੁੜ ਕੇ ਹੋ ਗਿਆ, ਫਿਰ ਹੋਰ ਕੋਈ ਅਲਾਮਤ ਜਿਹੜੀ ਉਹ ਪੰਜਾਬ ਦੇ ਵਿੱਚ ਲੱਭਣੀ ਨਹੀਂ ਹੈ। ਇੱਕ ਮੈਡਲ ਵੀ ਆਪਾਂ ਜਿੱਤਣੇ ਨੇ, ਪਰ ਮੈਡਲਾਂ ਦੇ ਨਾਲ ਨਾਲ ਹਰ ਪਿੰਡ ਵਿੱਚ ਖੇਡਾਂ ਦਾ ਮਾਹੌਲ ਬਣਾਉਣ ਦੀ ਲੋੜ ਹੈ, ਤਾਂ ਕਿ ਜਿਹੜੇ ਸਾਡੇ ਨੌਜਵਾਨ ਹੈ ਉਹ ਗਰਾਊਂਡ ਵੱਲ ਨੂੰ ਜਾਣ, ਚੰਗਾ ਖਾਣ ਪੀਣ ਵੱਲ ਨੂੰ ਜਾਣ। ਸਾਡੇ ਫਿਟਨੈਸ ਟ੍ਰੇਨਰ ਜੱਗਾ ਜੀ, ਜਗਰੂਪ ਜੱਗਾ ਜੀ, ਕਿ ਆ ਸਾਡਾ ਜਿਮਨਾਸਟਿਕ ਯੋਗਾ ਦਾ ਪਲੇਅਰ ਕਮਲ ਮੂਣਕ, ਇਹਨਾਂ ਨੇ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਮੋਟੀਵੇਟ ਕੀਤਾ ਚੰਗਾ ਖਾਣ ਪੀਣ ਲਈ, ਆਰਗੈਨਿਕ ਖਾਣ ਪੀਣ ਲਈ, ਦੇਸੀ ਚੀਜ਼ਾਂ ਖਾਣ ਪੀਣ ਲਈ ਤੇ ਗਰਾਊਂਡ ਦੀ ਮਿੱਟੀ ਦੇ ਨਾਲ ਜੁੜਨ ਲਈ। ਉਹ ਜਿਹੜੇ ਨੌਜਵਾਨ ਨੇ ਕਮਲ ਮੂਣਕ ਵਰਗੇ, ਜਗਰੂਪ ਸਿੰਘ ਜੱਗਾ ਜੀ ਵਰਗੇ, ਪਿੰਕਾ ਜਰਗ ਜੀ ਵਰਗੇ, ਇਹ ਅੱਜ ਦੇ ਨੌਜਵਾਨਾਂ ਲਈ ਸੋਸ਼ਲ ਮੀਡੀਆ ਦੇ ਸਮੇਂ 'ਚ ਖਾਸ ਤੌਰ ਤੇ ਇੱਕ ਮੋਟੀਵੇਸ਼ਨ ਬਣੇ ਨੇ। ਤੇ ਹੁਣ ਤੱਕ ਇਹ ਪਰਸੈਪਸ਼ਨ ਸੀ ਵੀ ਸੋਸ਼ਲ ਮੀਡੀਆ ਗਲਤ ਪਾਸੇ ਲੈ ਕੇ ਜਾਂਦਾ, ਪਰ ਇਹਨਾਂ ਨੇ ਸੋਸ਼ਲ ਮੀਡੀਆ ਤੇ ਇਹੋ ਜਿਹੀ ਥਾਂ ਘੇਰੀ ਹੈ, ਚੰਗੀ ਥਾਂ ਘੇਰੀ ਹੈ ਕਿ ਸੋਸ਼ਲ ਮੀਡੀਆ ਦੇ ਰਾਹੀਂ ਇਹ ਪੰਜਾਬ ਦੀ ਜਵਾਨੀ ਨੂੰ ਚੰਗੇ ਪਾਸੇ ਲੈ ਕੇ ਜਾ ਰਹੇ ਨੇ, ਗਰਾਊਂਡਾਂ ਵੱਲ ਲੈ ਕੇ ਜਾ ਰਹੇ ਨੇ, ਰਵਾਇਤੀ ਚੀਜ਼ਾਂ ਵੱਲ, ਰਵਾਇਤੀ ਖੁਰਾਕਾਂ ਵੱਲ ਲੈ ਕੇ ਜਾ ਰਹੇ ਨੇ। ਪੰਜਵਾਂ ਇਹ ਹੈ ਜੀ, ਛੇਵਾਂ ਵੀ ਹੁਣੇ ਹੋ ਰਿਹਾ, 1 ਘੰਟਾ ਬਾਅਦ ਸ਼ੁਰੂ ਹੈ DAV school Takhtgarh ਦੇ ਗਰਾਊਂਡ ਦੇ ਵਿੱਚ। ਸੋ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਲਗਭਗ ਹਰ ਪਿੰਡ ਦੇ ਵਿੱਚ ਇਹ ਇਵੈਂਟ ਕਰਾਈਏ। ਮੇਰੀ ਸਭ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਪਿੰਡਾਂ 'ਚ ਆਪਣੇ ਪਿੰਡ ਪੱਧਰੀ ਇਹੋ ਜਿਹੇ ਇਵੈਂਟ ਕਰਾਓ। ਕੋਈ ਬਾਹਲਾ ਖਰਚਾ ਕਰਨ ਦੀ ਲੋੜ ਨਹੀਂ ਹੈ, ਬਾਹਲਾ ਤਾਮਝਾਮ ਕਰਨ ਦੀ ਲੋੜ ਨਹੀਂ ਹੈ। ਲੋੜ ਹੈ ਤਾਂ ਸਿਰਫ ਪਿੰਡ ਵਾਸੀਆਂ ਨੂੰ ਗਰਾਊਂਡ 'ਚ ਲੈ ਕੇ ਆਉਣ ਦੀ ਲੋੜ ਹੈ। ਸੋ ਹਰ ਪਿੰਡ 'ਚ ਇਹੋ ਜਿਹੇ ਛੋਟੇ ਛੋਟੇ ਇਵੈਂਟ ਸਾਨੂੰ ਕਰਾਉਣੇ ਚਾਹੀਦੇ।
ਮੈਨੂੰ ਇਹ ਗੇਮ ਕਰਦੇ 8 ਸਾਲ ਹੋ ਗਏ, ਮੇਰੀ ਉਮਰ ਹੁਣ 23 ਸਾਲ ਹੋ ਗਈ। ਬਹੁਤ ਵਧੀਆ ਲੱਗਿਆ ਅੱਜ ਇੱਥੇ ਰੋਪੜ ਏਰੀਏ ਦੇ ਵਿੱਚ ਆ ਕੇ, ਕਿਉਂਕਿ ਮੈਂ ਪਹਿਲੀ ਵਾਰ ਇਸ ਏਰੀਏ ਦੇ ਵਿੱਚ ਆਇਆ। ਮੈਂ ਸੰਗਰੂਰ, ਜ਼ਿਲ੍ਹੇ ਸੰਗਰੂਰ ਦਾ। ਬਹੁਤ ਵਧੀਆ ਲੱਗਿਆ ਦੇਖ ਕੇ, ਹੈ ਨਾ, ਗਰਾਊਂਡ ਦੇ ਵਿੱਚ, ਗੇਮਾਂ ਦੇ ਵਿੱਚ ਦੇਖ ਕੇ ਲੋਕਾਂ ਨੂੰ ਬਹੁਤ ਮੋਟੀਵੇਟ ਹੋਇਆ, ਬਹੁਤ ਸਿੱਖਣ ਨੂੰ ਵੀ ਮਿਲਿਆ ਤੇ ਦਿਖਾਉਣ ਨੂੰ ਵੀ ਮਿਲਿਆ ਬਹੁਤ। ਬਸ ਮੈਂ ਇਹੀ ਕਹਿਣਾ ਚਾਹੁੰਦਾ ਬੱਚਿਆਂ ਨੂੰ, ਨੌਜਵਾਨਾਂ ਨੂੰ, ਜਿਹੜੇ ਮੇਰੇ ਤੋਂ ਵੱਡੇ ਨੇ, ਛੋਟੇ ਨੇ, ਬਈ ਕਰੋ, ਵਧੀਆ ਕਰੋ, ਹੈ ਨਾ, ਦੇਖ ਕੇ ਕਰੋ ਤੇ ਨਿਰਾਸ਼ਾ ਨਾ ਹੋ। ਤੁਹਾਨੂੰ ਸਫਲਤਾ ਮਿਲ ਰਹੀ ਹੈ, ਨਹੀਂ ਮਿਲ ਰਹੀ, ਇੱਕ ਦਿਨ ਸਫਲਤਾ ਜ਼ਰੂਰ ਮਿਲੂਗੀ, ਮਿਹਨਤ ਦਾ ਮੁੱਲ ਜ਼ਰੂਰ ਮਿਲੂਗਾ। ਮੈਂ ਵੀ ਅਜੇ ਲੱਗ ਰਿਹਾ ਮਿਹਨਤ ਕਰਨ, ਮੈਨੂੰ ਹੁਣ ਤੱਕ ਬਹੁਤ ਵਧੀਆ ਲੱਗ ਰਿਹਾ ਤੇ ਅੱਗੇ ਵੀ ਹੋਰ ਕਰਦੇ ਰਵਾਂਗੇ ਤੇ ਹੋਰ ਨੌਜਵਾਨਾਂ ਨੂੰ, ਬੱਚਿਆਂ ਨੂੰ ਮੋਟੀਵੇਟ ਕਰਦੇ ਰਵਾਂਗੇ, ਨਸ਼ਾ ਵਿਰੁੱਧ ਬੋਲਾਂਗੇ ਤੇ ਪੰਜਾਬ ਨੂੰ ਤੰਦਰੁਸਤ ਪੰਜਾਬ ਤੇ ਹੱਸਦਾ ਖੇਲਦਾ ਪੰਜਾਬ ਬਣਾਵਾਂਗੇ।
ਅੱਜ ਦਾ ਜਿਹੜਾ ਲਾਈਫ ਸਟਾਈਲ ਹੈ ਨਾ, ਖਾਸ ਕਰਕੇ ਜਿਹਦਾ ਬਾਈ ਨੇ, ਕੋਚ ਸਾਹਿਬ ਨੇ ਗੱਲ ਕੀਤੀ ਜਿਮ ਦੇ ਬਾਰੇ। ਜਿਮ ਦੀ ਜਿਹੜੀ ਹੁਣ ਵੱਧ ਰਹੀ ਆ, ਮੁੰਡਿਆਂ ਦੇ ਵਿੱਚ ਕਰੇਜ ਵੱਧ ਵੀ ਰਿਹਾ, ਚਲੋ ਇੱਕ ਤਰ੍ਹਾਂ ਨਾਲ ਚੰਗਾ ਵੀ ਹੈਗਾ, ਪਰ ਉਹਦੀ ਵਰਤੋਂ ਕਿਸ ਤਰੀਕੇ ਨਾਲ ਕਰ ਰਹੇ ਆ? ਖਾਸ ਕਰਕੇ ਨੈਚੁਰਲ ਬੋਡੀ ਬਿਲਡਿੰਗ ਦੀ ਇਹੀ ਗੱਲ ਕਰਦੇ ਆ, ਨੈਚੁਰਲੀ ਬੋਡੀ ਨੂੰ ਗਰੋਥ ਕਰਨਾ। ਉਹ ਜਿਮ ਦੇ ਵਿੱਚ ਮਾਹੌਲ ਐਦਾਂ ਦਾ ਕੰਪਨੀਆਂ ਦੁਆਰਾ ਕ੍ਰੀਏਟ ਕੀਤਾ ਜਾ ਰਿਹਾ ਵੀ ਉਹ ਸਾਡੀ ਜਿਹੜੀ ਪੀੜ੍ਹੀ ਹੈ, ਜਿਹੜੀ ਉੱਥੇ ਆ ਰਹੀ ਹੈ, ਮਾਈਂਡ ਸੈਟ ਵਧੀਆ ਲੈ ਕੇ ਆ ਰਹੀ ਹੈ, ਪਰ ਉਹਦਾ ਮਾਈਂਡ ਸੈਟ ਕਨਵਰਟ ਕੀਤਾ ਜਾ ਰਿਹਾ through supplement, as a food supplement ਵੇਚਦੇ ਆ। ਫੂਡ ਸਪਲੀਮੈਂਟ ਜ਼ਰੂਰੀ ਹੈ ਬੋਡੀ ਵਾਸਤੇ, ਪਰ ਉਹਦੇ ਥਰੂ ਜੋ ਇੰਡੀਆ ਦੀ ਮਾਰਕੀਟ ਦਾ ਹਾਲ ਹੈ ਸਪਲੀਮੈਂਟ ਦਾ, ਉਹਦੇ ਥਰੂ ਖਾਸ ਕਰਕੇ ਅਸੀਂ ਪ੍ਰੀ ਵਰਕਆਊਟ ਦੀ ਗੱਲ ਕਰ ਲੈਂਦੇ ਹਾਂ। ਪ੍ਰੀ ਵਰਕਆਊਟ ਵਿੱਚ ਲੋੜ ਤੋਂ ਜ਼ਿਆਦਾ ਕੈਫੀਨ ਦੀ ਵਰਤੋਂ ਮੁੰਡੇ ਕਰ ਰਹੇ, ਜਿਨ੍ਹਾਂ ਕਰਕੇ ਉਹਦਾ ਜਿਹੜਾ ਪੀਨੀਅਲ ਗਲੈਂਡ ਹੈ, ਜਿਹੜਾ ਸਾਡਾ ਮੇਨ ਸਾਡਾ ਗਲੈਂਡ ਹੈ, ਜਿਹੜਾ ਸਾਡਾ ਯੂਨੀਵਰਸ ਨਾਲ ਜਿਹੜਾ ਊਰਜਾ, ਪਰਮਾਤਮਾ ਵਾਹਿਗੁਰੂ ਜਿਹਨੂੰ ਅਸੀਂ ਕਹਿੰਦੇ, ਉਹਨਾਂ ਨਾਲ ਵੀ ਕਨੈਕਸ਼ਨ ਸਾਡਾ ਕਰਦਾ, ਉਹ ਤੋਂ ਟੁੱਟ ਰਿਹਾ। ਲੋੜ ਤੋਂ ਜ਼ਿਆਦਾ ਕਿਸੇ ਵੀ ਚੀਜ਼ ਦੀ ਵਰਤੋਂ ਐਕਸੈਸ ਵਿੱਚ, ਇਹ ਤਾਂ ਨੋਰਮਲ ਜਿਹਾ ਸਪਲੀਮੈਂਟ ਹੈ ਕਫੀਨ, ਜਿਹਦੇ ਵਰਤੋਂ ਕੀਤੀ ਜਾਂਦੀ ਹੈ ਸਪਲੀਮੈਂਟ ਦੇ ਵਿੱਚ। ਇਹ ਤੋਂ ਇਲਾਵਾ ਮੁੰਡੇ ਸ਼ੋਰਟਕਟ ਤਰੀਕੇ ਨਾਲ enhance drug, steroid, growth hormone ਦੀ ਵਰਤੋਂ ਕਰਕੇ ਦਿਖਾਵੇ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਐਕਟਿਵ ਹੋਣ ਕਰਕੇ, ਕਰਨ ਕਰਕੇ, ਲੋਕਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਇਹਨਾਂ ਚੀਜ਼ਾਂ ਦੇ ਵਿੱਚ ਚੰਗਲਾਂ 'ਚ ਫਸ ਜਾਂਦੇ, ਕੰਪਨੀਆਂ ਚੰਗਲਾਂ ਦੇ ਵਿੱਚ, ਜਿਹਦੇ ਕਰਕੇ ਉਹਨਾਂ ਦੇ ਹਾਰਟ ਇਸ਼ੂ, ਗਰੋਥ ਹਾਰਮੋਨ ਦੀ ਹਾਰਮੋਨ ਅਨਬੈਲੈਂਸ, ਬਹੁਤ ਚੀਜ਼ਾਂ ਦਿੱਕਤਾਂ ਆ ਰਹੀਆਂ ਜੋ ਅੱਜ ਦੇ ਟਾਈਮ। ਇਸ ਕਰਕੇ ਜਿੰਮ ਨੂੰ ਸਾਡੇ ਜਿਹੜੇ ਪੇਰੈਂਟ ਆ ਉਹ ਅਵੋਇਡ ਕਰਦੇ ਜਾਣ। ਉਹਦਾ ਕਾਰਨ ਕਿਆ ਹੈ ਵੀ ਜਿਹੜਾ ਸਾਡਾ ਮਸਲ ਹੈ ਉਹਨੂੰ ਸਟਿਮੂਲੇਟ ਕਰਨਾ, ਤੁਸੀਂ ਚਾਹੇ ਜਿੰਮ 'ਚ ਕਰੋ ਪਰ ਗਰਾਊਂਡ ਜ਼ਰੂਰੀ ਹੈ, ਕਿਉਂ ਗਰਾਊਂਡ ਦੇ ਵਿੱਚ ਜਿੰਮ ਦੇ ਨਾਲ ਜੇ ਗਰਾਊਂਡ ਕਰੋਗੇ ਤੁਸੀਂ ਨੇਚਰ ਦੇ ਨਾਲ, ਇੱਕ ਗਰੁੱਪ ਦੇ ਨਾਲ ਜੁੜਨਾ, ਪਰਮਾਤਮਾ ਨਾਲ ਜੁੜਨਾ, ਹਵਾ ਦੇ ਨਾਲ, ਵਧੀਆ ਨਾਲ, ਸ਼ੁੱਧ ਨਾਲ ਇੱਕ ਕੰਪਨੀ ਤੁਹਾਨੂੰ ਮਿਲਣੀ ਹੈ। ਇਸ ਕਰਕੇ ਗਰਾਊਂਡ ਤੇ ਜਿੰਮ ਦਾ ਕੰਬੀਨੇਸ਼ਨ ਜੇ ਕਰੋਗੇ ਤਾਂ ਤੁਹਾਡੀ ਬੈਸਟ ਮੈਂਟਲੀ ਵੀ ਤੇ ਫਿਜ਼ੀਕਲੀ ਵੀ, ਕਿਉਂ ਮਸਲ ਸਾਡੀ FD ਹੈ, ਇਹ ਬਹੁਤ ਜ਼ਰੂਰੀ ਹੈ। FD ਹੈ, ਫਿਊਚਰ ਦੇ ਵਿੱਚ ਬੁਢਾਪੇ ਦੇ ਵਿੱਚ ਜਾ ਕੇ ਸਾਡੇ ਮਸਲ ਨੇ ਕੰਮ ਆਉਣਾ। ਉਹਨੂੰ ਸਟਿਮੂਲੇਟ ਕਰਨਾ ਤੁਸੀਂ ਜਿੰਮ ਦੇ ਵੀ ਜ਼ਰੂਰ ਕਰੋ ਤੇ ਗਰਾਊਂਡ ਵੀ ਜ਼ਰੂਰ ਆਓ ਤੇ ਨੇਚਰ ਨਾਲ ਜੁੜੇ ਰਹੋ। ਤੇ ਅੱਜ ਦੇ ਜੋ ਨੌਜਵਾਨ ਜਿਹੜੇ ਵੀ ਹੈਗੇ ਮੁੰਡੇ, ਉਹਨਾਂ ਨੂੰ ਮੈਂ ਇਹੀ ਕਹਿੰਦਾ ਵੀ ਘਰੋਂ ਨਿਕਲੋ, ਗਰਾਊਂਡ 'ਚ ਆਓ, ਚਾਹੇ ਬੋਡੀ weight ਐਕਸਰਸਾਈਜ਼ਾਂ ਕਰੋ, ਚਾਹੇ ਜਿੰਮ 'ਚ ਕਰੋ, ਪਰ ਗਰਾਊਂਡ ਨਾਲ ਜ਼ਰੂਰ ਅਟੈਚ ਕਰੋ। ਆਪਣੇ ਜਿਹੜੇ ਮਸਲਾ ਹੈ ਇਹਨੂੰ ਐਕਟਿਵ ਕਰੋ ਜਿਹੜੇ ਪਰਮਾਤਮਾ ਨੇ ਸਾਨੂੰ ਦਿੱਤੇ ਹੋਏ ਆ। ਜੇ ਇਹ ਤੁਸੀਂ ਗਰੋਥ ਇਹਦੀ ਰੋਕ ਲਈ, ਜਿਹੜੇ ਸਾਡੇ ਹਾਰਮੋਨ ਹੈ ਜੋ ਸਾਡੀ ਕੰਪਨੀ ਸਾਡੇ ਬੱਚਿਆਂ ਦੇ ਮਾਈਂਡ ਨਾਲ ਖੇਡ ਰਹੀਆਂ, ਉਹਨਾਂ ਵਾਸਤੇ ਬਹੁਤ ਸੌਖਾ ਹੋ ਜਾਣਾ ਇਹ ਚੰਗਲ ਦੇ ਵਿੱਚ। ਜਿਹੜਾ ਸੋਸ਼ਲ ਮੀਡੀਆ ਦੀ ਆ ਕਮਲ ਬਾਈ ਨੇ ਵਰਤੋਂ ਕੀਤੀ ਆ, ਬਹੁਤ ਵਧੀਆ ਕੀਤੀ ਆ। ਇਸ ਏਜ ਦੇ ਵਿੱਚ, ਇਸ ਉਮਰ ਦੇ ਵਿੱਚ ਇਨਕਮ ਦਾ ਸੋਰਸ ਵੀ ਇਹਨੂੰ ਹੋਇਆ ਹੈ। ਇਹਨਾਂ ਜਿਹੜੀ ਉਹ ਸੋਸ਼ਲ ਮੀਡੀਆ ਦੀ ਵਰਤੋਂ ਸਹੀ ਤਰੀਕੇ ਨਾਲ ਕਰਕੇ ਅੱਜ ਤੁਹਾਡੇ ਕੋਲ ਇੱਥੇ ਪਹੁੰਚਿਆ ਤੇ ਕਿੰਨਾ ਇਹਨਾਂ ਆਪਣੀ ਵੈਲਿਊ ਕ੍ਰੀਏਟ ਕੀਤੀ ਹੈ। ਵੈਲਿਊ ਕ੍ਰੀਏਟ ਹੋ ਗਈ ਨਾ, ਇੰਗਲੈਂਡ ਵਰਗੇ ਜਿਹੜੀ ਯੂਕੇ ਜਾਣ ਦੀ ਜਿਹੜੀ ਓਪਰਚੁਨਿਟੀ ਆ ਉਹਨੂੰ ਵੀ ਠੁਕਰਾਇਆ, ਇਸ ਵੈਲਿਊ ਕ੍ਰੀਏਟ ਕੀਤੀ। ਇਸ ਕਰਕੇ ਲੋੜ ਆਪਣੇ ਬੱਚਿਆਂ ਨੂੰ ਵੈਲਿਊ ਕ੍ਰੀਏਟ ਕਰਨੀ, ਜਿਹੜੀ ਮਹੱਤਤਾ ਸਿਖਾਓ ਵੀ ਕਿੱਦਾਂ ਕ੍ਰੀਏਟ ਕਰਨੀ। ਉਹਦੇ ਵਾਸਤੇ ਫਿਜ਼ੀਕਲ ਹੈਲਥ, ਨੇਚਰ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਸਾਡੇ ਵੱਡੇ ਵੀਰ ਵਿਧਾਇਕ ਚੱਢਾ ਜੀ ਜਿਹੜੇ ਐਡਵੋਕੇਟ ਵੀ ਹੈਗੇ ਆ, ਤੇ ਇਹਨਾਂ ਦਾ ਜਿਹੜਾ ਉਪਰਾਲਾ ਹੈ ਫਿਟਨੈਸ ਦੇ ਪ੍ਰਤੀ, ਇਹਦੀ ਸੋਚ ਹੈ ਬਹੁਤ ਵਧੀਆ ਚੱਲ ਰਹੀ ਹੈ। ਵੀਕ ਬਾਈ ਵੀਕ ਸਾਡੇ ਏਰੀਏ ਦੇ ਵਿੱਚ ਜਿੱਦਾਂ ਇਵੈਂਟ ਹੋਇਆ, ਬਹੁਤ ਬੱਚੇ ਗਰਾਊਂਡ ਵਿੱਚ ਆ ਰਹੇ ਆ ਤੇ ਮੈਨੂੰ ਡਾਈਟ ਦੇ ਸੰਬੰਧ ਵਿੱਚ ਛੋਟੇ ਛੋਟੇ ਬੱਚੇ ਮਿਲ ਰਹੇ ਆ ਤੇ ਇਹਦਾ ਜਿਹੜਾ ਉਪਰਾਲਾ ਹੈ ਇਹ ਅੱਗੇ ਬਹੁਤ ਲਹਿਰ ਹੈ, ਬਹੁਤ ਅੱਗੇ ਜਾਣੇ ਵਾਲੀ ਹੈ। ਤੇ ਸਾਡੇ ਜਿਹੜੇ ਨਸ਼ੇ ਦੀ ਦਿੱਕਤ ਆ ਰਹੀ ਹੈ, ਨਸ਼ੇ ਦੀ ਗੱਲ ਅਸੀਂ ਆਮ ਕਰਦੇ ਆ ਵੀ ਨਸ਼ਾ ਮਾੜਾ ਨਹੀਂ ਹੈ, ਉਹ ਕਿਸੇ ਚੀਜ਼ ਦੀ ਤੁਸੀਂ ਐਡਿਕਟਿਵ ਹੋ ਜਾਂਦੇ ਉਹ ਮਾੜੀ ਹੈ। ਵੀ ਹਾਂ, ਜੇ ਤੁਸੀਂ ਜਿੰਮ ਦਾ, ਗਰਾਊਂਡ ਦਾ, ਚਾਹੇ ਕੋਈ ਵੀ ਜਿੱਦਾਂ ਬਾਈ ਜਿਮਨਾਸਟਿਕ ਹੈ, ਯੋਗ ਹੈ, ਜਿਸ ਵੀ ਚੀਜ਼ ਦਾ ਤੁਸੀਂ ਕਰ ਰਹੇ ਹੋ ਨਸ਼ਾ ਲਾਓ, ਚੰਗੀ ਚੀਜ਼ ਦਾ ਨਸ਼ਾ ਲਾਓ ਤਾਂ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਊਗਾ। ਜੇ ਤੁਸੀਂ ਮਾੜੀ ਚੀਜ਼ ਦਾ, ਚਾਹੇ ਫੂਡ ਵੀ ਹੈਗਾ ਮਾੜਾ, ਜਿਹੜਾ ਅਸੀਂ ਇਨਫੋਰਮੇਸ਼ਨ ਕ੍ਰੀਏਟ ਕਰਨ ਵਾਲਾ ਫੂਡ ਘਰ ਦੇ ਵਿੱਚ ਖੁਦ ਵਰਤ ਰਹੇ ਆ ਤੇ ਬੱਚਿਆਂ ਨੂੰ ਦੇ ਰਹੇ ਆ, ਉਹ ਵੀ ਇੱਕ ਤਰ੍ਹਾਂ ਦਾ ਸਾਡੇ ਜਿਹੜੇ ਮੇਨ ਹਾਰਮੋਨਾਂ ਨੂੰ ਡੋਪਾਮਾਈਨ ਉਹਨੂੰ ਕਲਿੱਕ ਕਰਦਾ ਹੈ ਕੰਪਨੀਆਂ ਥਰੂ। ਉਹ ਵੀ ਅਸੀਂ ਨਸ਼ੇ ਦੇ ਆਦੀ ਹੋ ਰਹੇ ਆ ਜਿਹੜੇ ਪ੍ਰੋਸੈਸਿੰਗ ਫੂਡ ਦੇ ਚਿਪਸ ਲੈ ਖਾ ਕੇ ਦੇਖੋ, ਬੰਦਾ ਇੱਕ ਵਾਰੀ ਖਾਣ ਲੱਗ ਪੈਂਦਾ ਰਹਿ ਨਹੀਂ ਸਕਦਾ, ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੈ। ਇਸ ਕਰਕੇ ਚੰਗਾ ਨਸ਼ਾ ਲਾਓ, ਗਰਾਊਂਡ ਦਾ ਨਸ਼ਾ ਲਾਓ, ਚੰਗੇ ਫੂਡ ਦਾ ਨਸ਼ਾ ਲਾਓ, ਆਪਣੇ ਰਵਾਇਤੀ ਜਿਹੜੀਆਂ ਚੀਜ਼ਾਂ ਗੱਟ ਮਾਈਕਰੋਬਾਇਓਮ ਵਧੀਆ ਕਰਨ ਵਾਲੇ ਦਹੀਂ ਹੋ ਗਿਆ, ਫਾਈਬਰ ਵਾਲੀਆਂ ਚੀਜ਼ਾਂ, ਹਰੀਆਂ ਸਬਜ਼ੀਆਂ, ਉਹ ਅਸੀਂ ਉਗਾਉਣੀਆਂ ਬੰਦ ਕਰ ਦਿੱਤੀਆਂ। ਆਪਣੀ ਜਿਹੜੀ ਅਸੀਂ ਘੱਟੋ ਘੱਟ ਜੇ 15-15, 20-20 ਕਿੱਲੇ ਵਾਲੇ ਮਾਲਕ ਵੀ ਆਪਣੇ ਜੋਗੀ ਹਰੀ ਸਬਜ਼ੀ ਨਹੀਂ ਉਗਾ ਰਹੇ। ਆਪਣੀ ਖੇਤੀ ਦਾ ਜੋ ਹਾਲ ਹੋ ਗਿਆ, ਸਾਡਾ ਪਾਣੀ 75% ਬੋਡੀ ਵਿੱਚ, ਉਹਦਾ ਕਿਆ ਹਾਲ ਹੋ ਗਿਆ, ਉਹ ਨਹੀਂ ਸਹੀ ਲੈ ਰਹੇ। ਜਿਹੜੇ ਪੰਜ ਤੱਤਾਂ ਤੋਂ ਬੋਡੀ ਮਿਲੀ ਹੈ, ਹਵਾ ਹੈ ਜਿਹੜੀ ਸਾਨੂੰ ਆਣੀ, ਉਹ ਅਸੀਂ ਜਿੰਮ ਦੇ ਵਿੱਚ ਲਾ ਰਹੇ ਆ ਤੇ ਨਾਲ ਗਰਾਊਂਡ ਨਹੀਂ ਜਾ ਰਹੇ ਜਾਂ ਘਰੇ ਬੈਠੇ ਬੈਠੇ ਇਕੱਲੇ ਗਰਾਊਂਡ ਦੇ ਨਾਲ ਨਹੀਂ ਜੁੜ ਰਹੇ। ਲੋੜ ਹੈ ਕੰਮ ਵੀ ਕਰੋ, ਫਿਜ਼ੀਕਲ ਐਕਟੀਵਿਟੀ ਕਰੋ, ਬਿਜ਼ਨਸ ਕਰਨਾ ਜ਼ਰੂਰੀ ਹੈ। ਘੱਟੋ ਘੱਟ 1 ਘੰਟਾ ਗਰਾਊਂਡ ਦੇ ਵਿੱਚ ਨੇਚਰ ਦੇ ਨਾਲ ਜੁੜੋ। ਸ਼ੂਜ਼ ਅਸੀਂ ਪਾ ਕੇ ਗਰਾਊਂਡ 'ਚ ਆਉਂਦੇ ਆ, ਬੈਸਟ ਹੈ, ਸੱਟ ਤੋਂ ਬਚਣਾ ਹੈ, ਪਰ ਘੱਟੋ ਘੱਟ 1 ਘੰਟਾ ਗਰਾਊਂਡ 'ਚ ਟੱਚ ਕਰੋ। ਜਿਹੜੀ ਸਾਡੀ ਇਨਫਲੇਮੇਸ਼ਨ ਹੈ ਉਹ ਘੱਟ ਹੁੰਦੀ ਹੈ। ਜਿਹੜਾ ਸਾਡਾ ਐਂਟੀ ਨਿਊਟ੍ਰੀਐਂਟ ਅਸੀਂ ਕੋਈ ਸਪਲੀਮੈਂਟ ਲੈਂਦੇ ਆ, ਸਾਨੂੰ 90% ਗਰਾਊਂਡ 'ਚ ਟੱਚ ਕਰਨ ਨਾਲ ਮਿਲ ਜਾਂਦੇ ਆ, ਠੀਕ ਹੈ ਨਾ? ਜੇ ਤੁਸੀਂ ਆਪਣਾ ਨੇਚਰ ਦੇ ਨਾਲ ਜੁੜੋਗੇ ਤਾਂ ਹਰ ਇੱਕ ਚੀਜ਼ ਪਰਫੈਕਟ ਹੋਊਗੀ, ਮੈਂਟਲੀ ਤੇ ਫਿਜ਼ੀਕਲੀ ਵੀ। ਠੀਕ ਹੈ ਜੀ, ਓਕੇ, ਧੰਨਵਾਦ।
ਸੋ ਪਿਆਰੇ ਦਰਸ਼ਕੋ, ਇਹ ਸਾਡਾ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ? ਕਿਉਂਕਿ ਸਭ ਨੇ ਦੱਸਿਆ ਕਿ ਆਪਣੀ ਆਪਣੀ ਜਿਹੜੀ ਫਿਟਨੈਸ ਦੀ ਰਾਜ ਦੱਸਿਆ ਹੈ, ਆਪ ਸਭ ਨੂੰ ਕਿਵੇਂ ਦਾ ਖਾਣਾ ਖਾਣਾ ਚਾਹੀਦਾ ਹੈ। ਸਾਡੇ ਜੱਗਾ ਜੀ ਨੇ ਦੱਸਿਆ ਕਿ ਉਹ ਜਿਹੜਾ ਸਾਡਾ ਡਾਈਟ ਹੈ ਸਾਡੀ, ਉਹੀ ਸਾਨੂੰ ਸਹੀ ਤਰੀਕੇ ਨਾਲ ਖਾਈਏ ਤਾਂ ਸਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਆ ਸਕਦੀ। ਵਿਧਾਇਕ ਦਿਨੇਸ਼ ਚੱਢਾ ਜੀ ਵੱਲੋਂ ਇਹ ਪ੍ਰੋਗਰਾਮ ਜਿਹੜਾ ਚਲਾਇਆ ਗਿਆ ਹੈ ਪਿੰਡ ਪਿੰਡ ਦੇ ਵਿੱਚ, ਤੇ ਅਸੀਂ ਅੱਜ ਸਾਰਾ ਪ੍ਰੋਗਰਾਮ ਤੁਹਾਨੂੰ ਦਿਖਾਇਆ ਹੈ, ਜਿਹਦੇ ਵਿੱਚ ਸਾਡੇ ਦੌੜਾਂ ਹੋਈਆਂ, 200 ਮੀਟਰ ਦੀ ਦੌੜਾਂ ਹੋਈਆਂ, 50 ਸਾਲ ਦੀ ਏਜ ਦੀ ਦੌੜਾਂ ਹੋਈਆਂ, ਬੱਚਿਆਂ ਦੀਆਂ ਦੌੜਾਂ ਹੋਈਆਂ ਤੇ ਰੱਸਾ ਕੱਸੀ ਦੇ ਮੁਕਾਬਲੇ ਹੋਏ ਤੇ ਜਿਮਨਾਸਟਿਕ ਦੇ ਜਿਹੜੇ ਸਾਡੇ ਲੜਕਾ ਸੀਗਾ, ਉਹਨਾਂ ਜਿਮਨਾਸਟਿਕ ਦੇ, ਕਿਉਂਕਿ ਜਿਹੜਾ ਜਿਮਨਾਸਟਿਕ ਦੀ ਚੀਜ਼ਾਂ ਅਸੀਂ ਦੇਖੀਆਂ, ਅਸੀਂ ਅਕਸਰ ਟੀਵੀ ਦੇ ਵਿੱਚ ਦੇਖਦੇ ਸੀਗੇ, ਜਿਹੜੇ ਚਾਈਨਾ ਦੀਆਂ ਲੜਕੀਆਂ ਜਿਹੜੀਆਂ ਜ਼ਿਆਦਾ ਕਰਦੀਆਂ ਸੀਗੀਆਂ, ਪਰ ਲੇਕਿਨ ਆਪਾਂ ਕੁਛ ਵੀ ਕਰ ਸਕਦੇ ਹਾਂ। ਤੇ ਦੂਜੀ ਗੱਲ ਇੱਕ ਹੈ, ਜਿਹੜੇ ਛੋਟੇ ਏਜ ਦੇ ਜਿਹੜੇ ਬੱਚੇ ਆ, ਮੈਂ ਉਹਨਾਂ ਨੂੰ ਇਹੀ ਗੱਲ ਕਹਾਂਗਾ ਵੀ ਜ਼ਿੰਦਗੀ ਦੇ ਵਿੱਚ ਨਸ਼ਾ ਤਾਂ ਨਸ਼ੇ ਦੀ ਗੱਲ ਵੀ ਨਾ ਕਰਿਓ, ਨਸ਼ੇ ਦੇ ਵੱਲ ਜਾਇਓ ਵੀ ਨਾ। ਜੇ ਤੁਹਾਨੂੰ ਚਿੰਬੜ ਗਿਆ, ਕਦੇ ਹਟ ਨਹੀਂ ਸਕਦਾ, ਸਾਰੀ ਜ਼ਿੰਦਗੀ ਤੁਹਾਡੀ ਕੋਹੜ ਵਾਲੀ ਬੀਤ ਸਕਦੀ ਹੈ। ਪਰ ਲੇਕਿਨ ਇਸ ਬਿਲਕੁਲ 5 ਸਾਲ ਦੇ ਬੱਚੇ ਆ, ਉਹਨਾਂ ਦੀ ਮੈਂ ਜ਼ਰੂਰ ਕਹਿ ਰਿਹਾ ਕਿ ਛੋਟੇ ਬੱਚਿਆਂ ਨੂੰ ਚਾਅ ਚਾਅ ਦੇ ਵਿੱਚ ਪਤਾ ਨਹੀਂ ਹੁੰਦਾ ਵੀ ਅਸੀਂ ਕੀ ਚੀਜ਼ ਖਾਣ ਲੱਗੇ। ਪਰ ਮੈਂ ਚਾਹਾਂਗਾ ਕਿ ਲੇਕਿਨ ਇਹਨਾਂ ਚੀਜ਼ਾਂ ਨੂੰ ਬਿਲਕੁਲ ਅਵੇਅਰ ਕਰਿਓ, ਕਦੇ ਵੀ ਹੱਥ ਨਾ ਲਗਾਇਓ, ਜੇ ਤੁਸੀਂ ਜ਼ਿੰਦਗੀ 'ਚ ਵਧੀਆ ਸੁਖੀ ਜ਼ਿੰਦਗੀ ਜੀਣੀ ਹੈ ਸਦਾ।